ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਵਿਹਲੇ ਬੈਠਿਆਂ ਦਾ ਨਾ ਵੀ ਗੁਜ਼ਾਰਾ ਵੀ ਸਾਲਾ ਔਖਾ ਹੀ ਆ। ਦੇਖ ਲਓ ਜੀ ਮੰਜਿਆਂ ਤੇ ਪਏ ਉੱਪਰ ਤੇ ਤਰੋਂ। ਅੱਜ ਧੁੱਪ ਜਣੀ 2 ਦਿਨ ਹੋ ਗਏ ਧੁੱਪ, ਇੰਨੀ ਕੈੜੀ ਧੁੱਪ ਪੈਂਦੀ ਆ ਵੀ ਮੈਂ ਕਹਿੰਦਾ ਤੁਸੀਂ ਹਿਸਾਬ ਲਾ ਲਓ ਵੀ ਅੱਗੇ ਪੈਂਦੀ ਆ ਨਿਰੀ। ਆਹ ਤਰਪਾਲ ਆ ਨਾ ਪਾਈ ਹੋਈ, ਇਹਨੂੰ ਐਂ ਹੱਥ ਨਹੀਂ ਲੱਗਦਾ, ਇੰਨੀ ਅੱਗ ਵਰਗੀ ਹੋਈ ਪਈ ਜਮੀ, ਜਿਵੇਂ ਪ੍ਰੈਸ ਗਰਮ ਹੁੰਦੀ ਆ ਨਾ, ਐਂ ਹੋਈ ਪਈ ਆ ਵੀ ਗਰਮੀ 2 ਦਿਨ ਹੋ ਗਏ ਹੁਣ ਫੁੱਲ ਪੈਂਦੀ ਆ। ਹੁਣ ਕਣਕਾਂ ਨੇ ਬਟਾ ਖਾਣਾ। ਬਾਕੀ ਐ ਵੀ ਮਨੀ, ਸਪੈਸਰ ਰਹਿ ਗਿਆ ਤੇਰਾ ਹੁਣ?
ਹਾਂਜੀ ਬਾਈ। ਹਾਂਜੀ, ਸਪੇਸਰ ਤੇ ਫੈਵੀਕੋਲ।
ਬਸ ਠੀਕ ਆ, ਤੈਨੂੰ ਮੈਂ ਲਿਆ ਦਿੰਦਾ ਕਰਕੇ ਇਹਦਾ ਕੰਮ ਆ ਨਾ, ਮਸ਼ੀਨ ਰੈਡੀ ਕਰ ਲਾ ਤੂੰ। ਹਾਂ, ਬਲੋਰ ਵਾਲੀ ਪੁਲੀ ਵੀ ਲਿਆਉਣਾ, ਰੈਡੀ ਕਰ ਲੈ ਇਹਨੂੰ। ਨਾਪੀ ਮਾੜੀ ਪੁਲੀ ਬੜੀ ਕੈ ਇੰਚੀ ਆ, ਕੱਢ ਕੇ ਉਹ ਬਾਹਰ। ਅੰਦਰਲਾ ਪਾਸਾ ਨਾਪੀ ਜਿਹੜੀ ਬੜੀ ਪੁਲੀ ਆ, ਫੇਰ 1 ਇੰਚੀ ਬੜੀ ਲਿਆਵਾਂਗੇ, ਬਹੁਤੀ ਬੜੀ ਨਾ ਕਿਤੇ ਹੋਰ ਦਾ ਬਾਹਵਾ ਵੱਜ ਜਵੇ। ਅੰਦਰਲੀ ਪੁਲੀ ਨਾਪੀ, ਉੱਪਰਲੀ ਅੰਦਰਲੀ ਵੀ ਕੈ ਇੰਚੀ ਆ ਉਹ। ਇਹਦੀ ਪੁਲੀ ਲਿਆਉਣੀ ਤੇ ਨਾ ਸਮਾਨ ਰਹਿ ਗਿਆ ਤਾਂ ਮਾੜਾ ਮੋਟਾ, ਜਿਵੇਂ ਉਹ ਆਪਣੇ ਗੜਬੀ ਵਾਲੇ ਬੈਰਿੰਗ ਜਾਂ ਨਾ ਮੁੱਕੀ ਵਾਲੇ ਚ, ਕਮਲੇ ਵਾਲੇ ਚ ਉਹਦੇ ਸਪੈਸਰ ਪਾਉਣਾ ਹੈ ਬੜਾ, ਉਹ ਵੀ ਨਹੀਂ ਮਿਲਿਆ ਹੈਗਾ। ਤਾਰ ਦਾ ਟੋਨੀ ਬਾਈ ਕਹਿੰਦਾ, ਤਾਰ ਦਾ ਬਾਈ, ਤਾਰ ਦਾ ਪਤਾ ਕਿਆ ਏ ਟੋਨੀ ਬਾਈ, ਪੈ ਤਾਰ ਦਾ ਵੀ ਜਾਂਦਾ, ਪਰ ਜਿਹੜਾ ਜੈਨੂਅਨ ਸਪੈਸਰ ਆ ਨਾ, ਉਹ ਜੈਨੂਅਨ ਕੰਮ ਹੁੰਦਾ, ਐ ਮੁੜ ਕੇ ਦੇਖਣੇ ਦੀ ਲੋੜ ਨਾ ਪਵੇ ਨਾ। ਤਾਰ ਦਾ ਕੀ ਆ ਬਾਈ, ਕਈ ਵਾਰੀ ਖੁੱਲ੍ਹ ਕੇ ਵਿੱਚ ਬੈਰਿੰਗ ਦੇ ਵਿੱਚ ਗੇੜਾ ਖਾ ਜਾਵੇ। ਐਵੇਂ ਆਪਣੇ ਕੋਲ ਹੈਗਾ ਸਮਾਂ ਹੈਗਾ ਨਾ, ਉਹਦਾ ਐਮਰਜੈਂਸੀ ਜੁਗਾੜ ਹੁੰਦੇ ਆ ਵੀ ਕਿਤੇ ਨਾ ਹੀ ਹੈ ਨਾ ਹੱਥ ਪਵੇ ਕਰਨੇ ਦਾ ਬੰਦਾ, ਉਹ ਵੀ ਬਥੇਰਾ ਸਪੈਸਰ ਆਪਣੇ ਕੋਲ ਪਏ ਆ, ਉਹ ਵੀ ਰਗੜ ਕੇ ਆਪਾਂ ਪਾ ਸਕਦੇ ਹਾਂ, ਛੋਟਾ ਪਤਲਾ ਕਰ ਸਕਦੇ ਹਾਂ। ਤਾਰ ਵੀ ਆਪਣੀ ਜਗ੍ਹਾ ਸਹੀ ਆ, ਪਰ ਤਾਰ ਨੂੰ ਵੀਰੇ ਮਰੋੜੀ ਮਾਰਨੀ ਪਊਗੀ ਹੈ ਨਾ ਉਹਦੇ, ਕਈ ਵਾਰ ਮਰੋੜੀ ਟੁੱਟ ਜਾਵੇ ਗਰਮ ਹੋ ਕੇ, ਰੱਬ ਨਾ ਕਰੇ। 20 ਗੱਲਾਂ ਹੁੰਦੀਆਂ ਨਾ, ਬੈਰਿੰਗ ਗਰਮ ਵੀ ਹੁੰਦਾ, ਠੰਡਾ ਵੀ ਹੁੰਦਾ, ਕਈ ਵਾਰ ਮਰੋੜਾ ਖਾ ਕੇ ਵਿੱਚ ਬੈਰਿੰਗ ਦੀ ਕੋਨ ਦੇ ਵਿੱਚ ਹੀ ਨਾ ਘੁੰਮ ਜਾਂਦਾ। ਆਪਾਂ ਖੜੇ ਆ ਟੋਨੀ, ਅਜੇ ਤਾਂ ਅਜੇ ਕਿਹੜਾ ਜ਼ੋਰ ਆ ਵੀ, ਬਸ ਇੱਕ ਦੋ ਦਿਨ ਚ ਹੁਣ ਕੰਮ ਦਾ ਜਿਹੜਾ ਨਾ ਪੈ ਜਾਊਗਾ। ਅੱਜ ਲੈ ਗਿਆ ਤਾਂ ਬੰਦਾ ਦੇਖਣ ਨੂੰ, ਕਹਿੰਦਾ ਆ ਚੱਲੀਏ ਵੀ ਦੇਖਿਆ ਜੇ ਵੱਢ ਹੁੰਦੀ ਆ ਤਾਂ ਵੱਢਿਆ। ਗਏ ਦੇਖਣ ਬਾਈ ਤਾਂ ਹਰੀ ਬੱਲ ਬਹੁਤ ਹੀ ਹੈ ਜੇ। ਮੈਂ ਕਿਹਾ ਯਾਰ ਵੀ ਪਹਿਲਾਂ ਹੀ ਆ ਨਾ ਉਹੀ ਤੇ ਇਹਨਾਂ ਨੂੰ ਇਹ ਹੁੰਦਾ ਲੋਕਲ ਦਿਆਂ ਨੂੰ ਵੀ ਜਦੋਂ ਮਸ਼ੀਨ ਚੱਲਦੀ ਆ, ਇਹਨਾਂ ਨੇ ਵੀ ਉਹਦਾ ਕਸੂਰ ਨਹੀਂ ਕੱਢਣਾ ਹੈਗਾ ਵੀ ਕਣਕ ਕਰੀ ਆ ਵੀ ਮੱਖੀ ਆ ਗਈ। ਇਹਨਾਂ ਨੇ ਤਾਂ ਇਹ ਕਹਿ ਦੇਣਾ ਵੀ ਯਾਰ ਮਸ਼ੀਨ ਸਹੀ ਨਹੀਂ ਕੱਟ ਰਹੀ। ਉਹਦੇ ਕਰਕੇ ਨਾ ਥੋੜ੍ਹਾ ਜਿਹਾ ਪਹਿਲੇ ਜਿਹੜੇ 20-50 ਵਿੱਘੇ ਹੁੰਦੇ ਆ, ਜਿੰਨਾ ਤਸੱਲੀ ਟਿਕਾ ਕੇ ਜੇ ਨਾ ਆਪਾਂ ਵੱਢੀਏ, ਵਧੀਆ ਰਹਿੰਦਾ ਕੰਮ ਉੱਤੇ। ਬਾਕੀ ਹੁਣ ਚੱਲਦੇ ਆ, ਦਿਖਾਉਂਦੇ ਆ ਤੁਹਾਨੂੰ ਸਪੇਅਰ ਪਾਰਟ ਦੀ ਦੁਕਾਨ, ਸ਼ਹਿਰ 'ਚ ਜਾਣਾ, ਸਪੇਅਰ ਪਾਰਟ ਤੇ ਲੈ ਕੇ ਆਉਣਾ ਉੱਥੇ ਤੇ ਹਨਾ, ਜਾ ਕੇ ਇੱਕ ਤਾਂ ਸਪੈਸਰ ਲੈ ਕੇ ਆਉਣਾ ਜਾਂ ਚਾਰਜਰਾਂ ਦੇ ਪੜਾਕੇ ਪੈ ਗਏ ਅੱਜ ਦੋਹਾਂ ਦੇ ਹੀ। ਮਨੀ, ਕਿਆ ਕਰਤਾ ਤਾ ਅੱਜ ਓਏ? ਕਿੰਨੇ ਇੰਚੀ ਆ?
ਇੱਕ ਤਾਂ ਜਿਹੜੀ ਵੱਡੀ ਆ 9 ਇੰਚੀ ਆ ਜੀ।
9 ਆ?
ਹਾਂਜੀ।
10 ਲਿਆਉਣੇ ਆ ਫੋਰਮੈਨ ਨਾ। 1 ਇੰਚੀ ਕਾ ਖਾਸਾ ਫਰਕ ਪੈ ਜਾਣਾ, ਐਂ ਤਾਂ ਹਵਾ ਬਣਦੀ ਉਹ ਆ।
ਹਾਂਜੀ।
ਚੱਲੀਏ ਫਿਰ? ਤਾਂ ਮੋਟਰ ਨਾਲ ਕਿਹੜਾ ਲੈ ਕੇ ਜਾਣਾ? ਚੱਲ ਫੇ। ਪਿਆਂ ਪਿਆਂ ਦਾ ਕਿਹੜਾ ਟਾਈਮ ਲੰਘਦਾ ਨਹੀਂ ਆ, ਸਰੀਰ ਆਲਸੀ ਹੋਈ ਜਾਂਦੇ ਆ।
ਹੈਂ, ਹੋਰ ਯਾਰ, ਨੇਸਤੀ ਪਈ ਜਾਂਦੀ ਆ।
ਚੱਲ, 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 ਛੇਤੀ।
ਚੱਲ ਫੇਰ ਚੱਲ, ਚਲਾ ਤੂੰ ਚਲਾ।
ਚੱਲ।
ਚੱਲ। ਬਣੀ, ਇਹ ਤਰਪਾਲ ਨੂੰ ਸੈੱਟ ਕਰਕੇ ਬੰਨੋ ਯਾਰ, ਤਰਪਾਲ ਇਹ ਪੱਟ ਹੀ ਜਾਂਦੀ ਆ ਬੱਦੀ।
ਪਾਟੀ ਉਹ ਵੱਢ ਦਈਏ ਤਰਪਾਲ?
ਵੱਢ ਦੋ। ਤਰਪਾਲ ਨੂੰ ਸੈੱਟ ਕਰਕੇ ਜਾਂ ਬਾਰੇ ਬਾਂਸੇ ਬੰਨ੍ਹ ਲਓ, ਉੱਥੇ ਲਿਆ ਕੇ ਦੋ ਆਏ।
ਮੈਂ ਤਾਂ ਬਾਂਸ ਉਦਣ ਤਾਂਹੀਓ ਲਿਆ ਸੀ, ਮੈਂ ਕਿਹਾ ਇੱਥੋਂ ਬਾਂਸ ਬੰਨ੍ਹ ਕੇ ਨਾ।
ਹਾਂ, ਖੱਡਾ ਇੱਥੇ ਥੱਲੇ ਭੰਨੇ ਭੁੰਨੇ ਹੋਣਾ ਉਰੇ।
ਨਹੀਂ, ਨਹੀਂ, ਭੰਨਣੀ ਕਾ।
ਜਾ ਭੱਜ ਜਾ। ਕਰ ਲਾ, ਵੱਢ ਦੇ ਤਰਪਾਲ, ਉਹ ਰਾਜੂ ਨੂੰ ਕਰ ਲਾ ਨਾਲ। ਲੱਗੇ ਹੋਏ ਇੱਟ ਚੰਡਣ। ਹੈਂ? ਅੱਜ ਧੁੱਪ ਕੈੜੀ ਆ। ਹੈਂ? ਅੱਜ ਹੋਊਗਾ ਟੈਂਪਰੇਚਰ ਬਾਈ 40 ਚੂਲੀ ਦੇ ਲਵੇ, ਹਨਾ? ਇਹਨੇ ਕਣਕਾਂ ਨੂੰ ਬੜਾ ਬਟਾ ਖਲਾਉਣਾ, ਪਰ ਦਿਨੇ ਕਿਆ ਕਰੂਗਾ ਟੈਂਪਰੇਚਰ ਬਾਈ ਅੱਜ ਹੈਗਾ। ਆਪਾਂ ਦੇਖ ਹੀ ਲੈਂਦੇ ਆ, ਖੜ ਜਾ ਹੁਣੇ। 27 ਦਾ ਹੈ। 27 ਦੇ ਜੀ, ਇਹ ਵੀ ਖਬਰਾਂ ਕਿੱਥੇ ਦਾ ਹੈ, ਕਿਹੜੇ ਸ਼ਹਿਰ ਦਾ ਹੈ।
ਚੜ੍ਹਨ ਦਾ ਦੁਪਹਿਰਾ ਮਾੜਾ ਜਿਹਾ।
ਇੱਥੇ ਤਾਂ ਮੀਂਹ ਦੱਸਦਾ ਹੈ, ਜਿੱਥੇ ਇਹ ਤੇ ਜਿਹਦਾ ਇਹ ਦੱਸਦਾ, ਇਹ ਤਾਂ ਮੀਂਹ ਪੈਣ ਦੇ ਵਾਲਾ। ਖੜ ਜਾ ਇੱਕ ਮਿੰਟ, ਇੱਥੇ ਤੇ ਕੱਢਣਾ ਹੀ ਨਹੀਂ ਆਉਂਦਾ ਸਿਆਪਾ ਤਾਂ ਇੱਕ ਆ। ਚੱਲ। ਇਹੋ ਜੀ ਕਣਕਾਂ ਦੀ ਪੋਜੀਸ਼ਨ ਆ ਜੀ ਉਰੇ, ਇਹੋ ਜੀ। ਅੱਛਾ, ਆ ਵੀ ਗਈਆਂ, ਇਹਦਾ ਮੈਂ ਟੁੱਟ ਭੱਜ ਜੀ ਤਾਂ ਚੱਲ ਵੀ ਪਈ। ਹੌਲੀ, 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 ਆਰਾਮ ਕਰੇ। ਆਹ ਕੱਢਤੀ ਪਰਾਲੀ ਜੱਟਾਂ ਨੇ। ਇੱਧਰ ਨੂੰ ਚੱਲ, ਇੱਧਰ ਨੂੰ, ਦੁਕਾਨ ਇੱਧਰ ਆ।
ਇੱਧਰ ਵੀ ਸ਼ਹਿਰ ਆ ਰਾਜੂ।
ਸ਼ਹਿਰ ਨਹੀਂ ਹੈਗਾ, ਦੁਕਾਨ ਨਹੀਂ ਹੈਗੀ ਕੁਛ ਫੇਰ। ਆਹ ਹੈ ਬਾਈ ਕਣਕਾਂ ਦੀ ਪੋਜੀਸ਼ਨ। ਮਾੜੀ ਮਾੜੀ ਕਿਤੇ ਕਿਤੇ ਬੱਲੀ ਜੀ ਹਰੀ ਆ, ਬਾਕੀ ਤਾਂ ਵੈਸੇ ਲਗਭਗ ਤਾਂ ਆਏ ਗਈਆਂ। ਇੱਧਰ ਹੱਥਾਂ ਵਾਲੀ ਲੇਬਰ ਤਾਂ ਨਾ ਚੱਲ ਗਈ, ਹੱਥਾਂ ਵਾਲਾ ਕੰਮ ਤਾਂ ਚੱਲਣ ਲੱਗ ਗਿਆ। ਆਹ ਕਣਕ ਵੈਸੇ ਐਨ ਸੁੱਕੀ ਪਈ ਆ, ਇਹ ਪਤਾ ਨਹੀਂ ਅਜੇ। ਇਹ ਇੱਕ ਨਾ ਮੇਨ ਆ ਜਿਹੜਾ ਨਾ ਇਹਨਾਂ ਦਾ ਤਿਉਹਾਰ ਆ ਹੋਲੀ, ਹੋਰ ਨਾ ਇਹਨਾਂ ਨੇ ਹੋਲੀ ਦੇਖਣੀ ਆ ਵੀ ਹੋਲੀ ਦੇ ਬਾਅਦ ਫੇਰ ਐਂ ਕਹਿਣਾ ਵੀ ਆ ਜਾ ਵਾ, ਚੱਕ ਦੇ ਹਰੀ ਭਰੀ, ਫੇਰ ਨਹੀਂ ਦੇਖਣੀ ਹੈਗੀ, ਪਹਿਲਾਂ ਪਹਿਲਾਂ ਹੀ ਦੇਖਦੇ ਆ ਇਹ ਵੀ। ਬਾਕੀ ਆ ਚਲੋ ਚੱਲਦਾ ਰੋਡ ਦਾ ਕੰਮ। ਆਹ ਖੜਕਦਾ ਹੀ ਬਹੁਤ ਆ ਮੂਹਰੇ ਮੂੰਹ ਜਾਂ ਮੋਟਰਸਾਈਕਲ ਦਾ। ਬੰਨ੍ਹ ਦੇ ਇਹਨੂੰ, ਪੇਚ ਲਾ ਦੇ ਕਾਲੇ। ਆ ਤੇ ਆਹ ਕਣਕ ਅਜੇ ਹਰੀ ਪਈ ਆ, ਹਨਾ, ਇੱਕ ਸਾਈਡ ਦਾ ਹੀ ਦੇਖ ਲਓ ਤੁਸੀਂ ਫਰਕ। ਇੱਧਰਲੇ ਪਾਸੇ ਕਣਕ ਜਮੇ ਸੁੱਕੀ ਪਈ ਆ, ਆ ਲੈ, ਜਮੇ ਸੁੱਕੀ ਪਈ ਆ ਕਣਕ। ਆਹ ਲੇਬਰ ਇੱਧਰ ਲੱਗ ਗਈ ਵੱਢਣ, ਬਸ ਸਮਝ ਲਓ ਜੇ ਲੇਬਰ ਵੱਢਣ ਲੱਗ ਗਈ, ਬਸ ਫੇਰ ਤਾਂ ਲੇਬਰ ਨੇ ਉਨਾ ਕੁ ਵੱਢਣਾ ਹੁੰਦਾ ਨਾ ਤੂੜੀ, ਇਹਨਾਂ ਨੂੰ ਥ੍ਰੈਸ਼ਰ ਦੀ ਤੂੜੀ ਵਧੀਆ ਮੰਨਦੇ ਆ, ਇਹ ਉਨਾ ਕੁ ਵੱਢਣਾ ਹੁੰਦਾ। ਬਾਕੀ ਆਹ ਦੇਖ ਲਓ, ਚੱਲ ਪਿਆ ਲੇਬਰ ਦਾ ਕੰਮ ਤਾਂ ਹੁਣ। ਮੈਂ ਜਦ ਲੇਬਰ ਲੱਗ ਗਈ ਸਮਝ ਲਓ, ਇਹ ਕੰਮ ਹੋ ਗਿਆ ਜਮੇ। ਹੁਣ ਬਸ ਤਾਂ ਹੋਲੀ ਦਾ ਹੀ ਵੀ ਇੰਤਜ਼ਾਰ ਕਰਦੇ ਆ ਹੁਣ ਤਾਂ ਬਸ। ਆ ਲਓ ਬਾਈ, ਆਹ ਦੇਖ ਲਓ ਤੂੰ, ਆਹ ਕਣਕ ਸੁੱਕੀ ਪਈ ਆ, ਆਹ ਹਰੀ ਪਈ ਆ। ਦੱਸੋ ਬੰਦਾ ਕੀ ਆ ਨਾ, ਇੱਥੇ ਕਿਆ ਪਾਣੀ ਖੇਤ ਸੇਮ ਆ, ਲੈਵਲ ਸੇਮ ਆ। ਆਹ ਹੱਥ ਕੇ ਵੱਢ ਲਈ, ਵੱਢ ਕੇ ਐਨ ਰੱਖੀ ਪਈ ਆ। ਬਾਕੀ ਹੁਣ ਬਾਪੂ ਵਾਲੀ ਮਸ਼ੀਨ ਵੀ ਆ ਗਈ ਕਰਮ ਨਾਲ, ਇੱਧਰ ਖੜੀ ਆ, ਆਹ ਪਿੰਡ 'ਚ ਖੜੀ ਆ।
ਆਹ ਖੇਤ ਖਾਲੀ ਪਏ ਆ। ਚਲੋ ਦਿਖਾਉਂਦੇ ਆ ਤੁਹਾਨੂੰ ਫਿਰ ਸਪੇਅਰ ਪਾਰਟ ਦੀ ਦੁਕਾਨ ਅੱਜ। ਹੋਈ ਆ ਮਸ਼ੀਨ ਦੇ ਏਰੀਆ ਖਾਲੀ ਵਿੱਚ ਬਹੁਤ ਆ, ਵਿੱਚ ਲਸਣ ਪਿਆਜ਼ ਵੀ ਖਾਸਾ ਹੈ। ਨਾਲੇ ਤੁਹਾਨੂੰ ਮਸ਼ੀਨਾਂ ਦਿਖਾਉਂਦੇ ਆ ਕਿੰਨੀਆਂ ਕੁ ਆਈਆਂ ਹੋਈਆਂ ਇਹ ਏਰੀਏ ਦੇ ਵਿੱਚ ਹਨਾ। ਆ ਵੀ ਬਾਈ ਹੱਥ ਨਾਲੇ ਲੱਗ ਗਿਆ ਵੱਢਣ। ਮੈਂ ਕਹਿੰਦਾ ਹੱਥ ਨਾਲੇ ਦਾ ਕਿਤੇ ਫੋਰਮੈਨ ਵੱਢ ਲੈਣੇ, ਇੰਨਾ ਕਿੱਥੇ ਵੱਢ ਹੋ ਜੂ ਹੈ। ਆ ਵੀ ਕਣਕ ਐ ਸੁੱਕੀ ਪਈ ਆ। ਬਸ ਇਹ ਬਾਈ ਹੋਲੀ ਦਾ ਇੰਤਜ਼ਾਰ ਕਰਦੇ ਆ। ਹੋਲੀ ਤੋਂ ਬਾਅਦ ਨਾ, ਜਿਵੇਂ ਹੁਣ ਵਿਸਾਖੀ ਤੋਂ ਬਾਅਦ ਵਾਢੀ ਪਾਉਂਦੇ ਆਪਾਂ ਨਾ, ਇਹ ਹੋਲੀ ਤੋਂ ਬਾਅਦ ਜਿਹੜੀ ਮੇਨ ਵਾਢੀ ਹੋਲੀ ਤੋਂ ਬਾਅਦ ਚੱਲਣੀ ਆ। ਆਹ ਵੀ ਹੱਥ ਨਾਲ ਵੱਢਣ ਲੱਗਿਆ ਹੋਇਆ, ਦੇਖ ਲਓ ਤੁਸੀਂ। ਇਹਨੇ ਵੱਢ ਲਿਆ ਡੇਢ ਵਿੱਘਾ ਖੰਡ। ਇਹ ਹੱਥਾਂ ਨਾਲ ਨਾ ਥੋੜੀ ਹਰੀ ਜਿਹੀ ਉਹ ਵੱਢ ਲੈਂਦੇ ਆ, ਫਿਰ ਪਈ ਪਈ ਇਹ ਸੁੱਕ ਜਾਂਦੀ ਹੈ। ਮੈਂ ਬਾਈ ਰੋਡ ਦੇ ਨਾਲ ਖੇਤ ਆ ਨਾ, ਇਹਨਾਂ ਨੂੰ ਮਜਬੂਰ ਹੋ ਕੇ ਵੱਢਣੇ ਪੈਂਦੇ ਆ ਇਹ ਵੀ ਰੋਡ ਦੇ ਨਾਲ ਕੋਈ ਹੈ ਨਾ ਵੀ ਲੋਕ ਬੀੜੀਆਂ ਜ਼ਿਆਦਾ ਪੀਂਦੇ ਆ, ਕੋਈ ਬੀੜੀ ਲਾ ਕੇ ਸੁੱਟ ਗਿਆ, ਸਾਰਾ ਹੀ ਬਾਈ ਖੇਲ ਖਤਮ ਹੋ ਜਾਊਗਾ। ਰੋਡ ਦੇ ਨਾਲ ਨਾਲ ਖੇਤ ਸਾਰੇ ਹੱਥ ਹੱਥ ਹੀ ਵੱਢਦੇ ਆ ਇਹ। ਆ ਲਓ ਜੀ, ਇੱਧਰ ਵੀ ਹੱਥ ਨਾਲ ਵੱਢਿਆ ਨਾ, ਰੋਡ ਦੇ ਬਿਲਕੁਲ ਨਾਲ ਨਾਲ ਸਾਰੇ ਖੇਤ ਹੱਥਾਂ ਨਾਲ ਵੱਢਣਗੇ। ਇਹ ਇਹਨਾਂ ਦੀ ਪੱਕੀ ਉਹ ਆ। ਆਹ ਦੇਖ ਲਓ, ਆ ਵੀ ਰੋਡ ਦੇ ਨਾਲ ਖੇਤ ਆ ਨਾ, ਅੰਦਰ ਬਿਲਕੁਲ ਨਹੀਂ ਵੱਢਿਆ ਅਜੇ ਹੱਥ ਨਾਲ। ਤੇ ਰੋਡ ਦੇ ਨਾਲ ਨਾਲ ਖੇਤ ਆ ਜਿਹੜੇ ਸਾਰੇ ਇਹਨਾਂ ਨੇ ਹੱਥਾਂ ਵੱਢ ਕੇ ਸਫਾਈ ਕਰ ਦੇਣੀ ਵੀ ਕੋਈ ਵੀ ਦਿੱਕਤ ਨਾ ਆਵੇ। ਰੋਡ ਤੇ ਬਾਈ ਚਲਿਆ ਜਾਂਦਾ ਬੰਦਾ ਨਾ, ਬੀੜੀ ਪੀਣੇ ਵਾਲੇ ਨੇ ਕਿਹਾ ਹੁੰਦਾ ਭਗਾ ਕੇ ਮਾਰਨੀ ਬੀੜੀ, ਉਹਦੇ ਨਾਲ ਅੱਗ ਬਹੁਤ ਚਾਂਸ ਹੁੰਦੇ ਆ ਬੀੜੀਆਂ ਬੂੜੀਆਂ ਨਾਲ। ਹੋ ਰਿਹਾ ਇੱਧਰ ਰੋਡ ਵਾਲਾ ਵੀ ਵੱਢਣ ਲੱਗ ਗਏ। ਆ ਹੁਣ ਹਰੀ ਆ ਗਈ। ਇਹ ਆ ਹੁਣ ਜਿਹੜੀ 10 ਅਪ੍ਰੈਲ ਨੂੰ ਵੱਢ ਹੋਣੀ ਆ। ਇਹੋ ਜਿਹੀ ਕਣਕ ਆਪਣੇ ਪੰਜਾਬ ਦੇ ਵਿੱਚ ਹੋਈ ਹੋਈ ਆ ਹੁਣ। ਚਲੋ ਬਾਕੀ ਦੇਖਦੇ ਆ। ਅੱਗੇ ਕਹਿੰਦੇ ਮੇਲਾ ਮਸ਼ੀਨਾਂ ਦਾ ਵੀ। ਆਹ ਖੜੀਆਂ ਰਾਣੀਆਂ ਨਵੀਂ ਅਜੇ ਹੈ ਫੋਰਮੈਨ, ਇਹੀ ਬੰਦੇ ਨਹਾਉਣਗੇ ਤੇ ਪੰਪ ਤੇ ਨਾ। ਹਾਂ, ਆ ਖੜੀ ਆ ਤੂੜੀ ਵਾਲੀ ਦਸ਼ਮੇਸ਼, ਜਮਾਂ ਨਵੀਂ, ਅਜੇ ਤਾਂ ਕਾਗਜ਼ ਵੀ ਨਹੀਂ ਲਿਆ, ਕਰਤਾਰ ਦਾ ਝੋਟਾ ਖੜਾ। ਇੱਧਰ ਵੀ ਆ ਗਈ ਇੱਕ ਦਸ਼ਮੇਸ਼, ਇਹਦਾ ਬ੍ਰਾਂਡ ਲਾ, ਇਹ ਵੀ ਉੱਚਾ ਵਾ, ਬਾਬਾ ਖੜਕ ਸਿੰਘ ਜੀ। ਐ ਲੱਗ ਗਈਆਂ ਟਰਾਲੀਆਂ ਤੂੜੀ ਵਾਲੀਆਂ ਲਾ ਕੇ, ਲਾਤੀਆਂ ਰੌਣਕਾਂ ਪੰਜਾਬੀਆਂ ਨੇ। ਐ ਫੋਰਮੈਨ, ਤੂੜੀ ਵਾਲੇ ਵੀ ਕਈਓ ਆ ਨਾ। ਹਾਂ, ਚਲੋ।
ਜੋ ਕਰਮਾਂ ਦਾ ਸਭ ਨੇ ਲੈ।
ਹਾਂ, ਮੇਨ ਤਾਂ ਕਰਮਾਂ ਦਾ ਬਾਈ, ਜਿੰਨਾ ਮਰਜ਼ੀ ਬੰਦਾ ਭੱਜ ਨੱਠ ਕਰੀ ਜਾਵੇ, ਮੇਨ ਤਾਂ ਸਾਲੇ ਕਰਮ ਆ, ਹੈਗਾ ਨਹੀਂ? ਜੇ ਕਰਮਾਂ ਦਾ ਕਰਮਾਂ ਨਾਲੇ ਸੌਦੇ ਆ ਸਾਰੇ। ਜੇ ਬਾਈ ਬੰਦੇ ਦੇ ਕਰਮਾਂ ਜਿਹੜਾ ਕੁਝ ਲਿਖਿਆ ਨਾ, ਉਹਨੂੰ ਕੋਈ ਬਦਲ ਨਹੀਂ ਸਕਦਾ। ਬੰਦਾ ਤਾਂ ਇੱਕ ਕੋਸ਼ਿਸ਼ ਕਰ ਸਕਦਾ ਬਸ। ਆ ਵੀ ਰੋਡ ਦੇ ਨਾਲ ਖੇਤ ਆ, ਇਹ ਵੀ ਹੱਥ ਨਾਲ ਰਗੜਦਾ ਇਹਨਾਂ ਨੇ।
ਲਓ ਜੀ ਬਾਈ, ਸ਼ਹਿਰ ਨੂੰ ਗਿਆ ਹੁੰਦਾ ਤਾਂ ਹੋ ਗਿਆ ਹਨੇਰਾ, ਵੀ ਸਮਾਨ ਨੇ ਥੋੜ੍ਹਾ ਜਿਹਾ ਨਾ ਟਾਈਮ ਲੈ ਲਿਆ, ਉਹਦੇ ਕਰਕੇ ਆਉਣ ਤੋਂ ਬਾਅਦ ਫਿਟਿੰਗ ਫੁਟਿੰਗ ਲਾ ਕੇ ਕਰਨਾ ਨਾ। ਫਿਟਿੰਗ ਦੇ ਵਿੱਚ ਜਿਵੇਂ ਆਪਾਂ ਤੁਹਾਨੂੰ ਕੱਲ੍ਹ ਦੱਸਿਆ ਤਾ ਨਾ ਵੀ ਹੈਵਲ ਦੀ ਸੈਟਿੰਗ ਕਰਨੀ ਸੀ ਇਹਦੀ, ਐਨ ਜਮਾਂ ਹੀ ਬਾਈ A to Z ਐਨ ਪੂਰੀ ਅੱਜ ਕਹਿੰਦੇ ਵੀ ਤਸੱਲੀ ਕਰਾਤੀ। ਲੱਗ ਤਾਂ ਗਏ 2-2.5 ਘੰਟੇ, ਪਰ ਐਨ ਇਹਦੀ ਗੱਲ ਬਣ ਗਈ। ਗੱਲ ਬਣਨ ਤੋਂ ਬਾਅਦ ਇਹਦਾ ਹੁਣ ਜਿਵੇਂ ਆਪਾਂ ਕਹਿ ਦਈਏ ਨਾ, ਵੀ ਐਨ ਓਕੇ ਦੀ ਰਿਪੋਰਟ ਚੱਲਦੀ ਆ ਹੁਣ ਇਹ, ਨਾ ਕੋਈ ਅੱਗਾ ਪਿੱਛਾ ਹਨਾ। ਨਹੀਂ ਅੱਗੇ ਸ਼ਾਫਟ ਗਿਆ, ਆਹ ਸ਼ਾਫਟ ਆ ਨਾ ਜਿਹੜੀ ਐਂ ਅੱਗੇ ਪਿੱਛੇ ਹੁੰਦੀ ਸੀ, ਹੁਣ ਬਿਲਕੁਲ ਹੀ ਹਟਾਤੀ। ਇਹ ਸਪੈਸਰ ਲਿਆ ਕੇ ਵਿਚਾਲੇ ਪਾਤਾ। ਬੈਰਿੰਗਾਂ ਨੂੰ ਗਰੀਸ ਗਰੂਸ ਪਾਉਣ ਤੋਂ ਬਾਅਦ ਆਹ ਪਲੇਟ ਆ ਨਾ ਜਿਹੜੀ, ਇਹ ਕਿਤੇ ਨਟ ਨੁਟ ਵੱਧ ਵੱਧ ਘੱਟ ਕਸਿਆ ਗਿਆ, ਇਹ ਟੁੱਟ ਗਈ ਥੱਲੇ ਤੇ ਆਦੇ। ਹੁਣ ਇਹਨੂੰ ਕੱਲ੍ਹ ਨੂੰ ਇਹ ਨਵੀਂ ਲਿਆਵਾਂਗੇ। ਇਹਦੇ ਬਾਅਦ ਜਿਹੜੀ ਬਲੋਰ ਵਾਲੀ ਪੁਲੀ ਸੀ, ਇਹ ਵੀ ਅੱਜ 10 ਇੰਚੀ ਕਰਤੀ। ਬਲੋਰ ਜਿਹੜੀ ਹਵਾ ਘੱਟ ਬਣਾਉਣ ਤਾਂ ਹਨਾ, ਇਹ ਪਤਾ ਨਹੀਂ ਕੀ ਚੱਕਰ ਆ ਵੀ ਜਾਂ ਤਾਂ ਟਾਇਰਾਂ ਦਾ ਲਾ ਲਈਏ ਆਪਾਂ ਹਨਾ, ਵੀ ਜਾਂ ਸਿਸਟਮ ਇਹਦਾ ਲਾ ਲਈਏ ਬਲੋਰ ਦਾ, ਵੀ ਬਲੋਰ ਦਾ ਹੀ ਫਰਕ ਆ ਕੋਈ ਪੁਰਾਣੇ ਮਾਡਲ ਦਾ ਹਨਾ। ਵੈਸੇ ਫਰ ਫੁਰ ਤਾਂ ਉਨੇ ਹੀ ਆ, ਛੇ ਫਰੀ ਓ ਆ, 3 ਔਰ 3 6 ਹਨਾ। ਨਹੀਂ ਅੱਗੇ ਕੀ ਪੁਰਾਣੇ ਮਾਡਲਾਂ ਦੇ ਵੀ ਚਾਰ ਆਉਂਦੇ। ਚਲੋ ਇਹ ਜਿਹੜੇ ਬੰਦੇ ਨੇ ਕੰਮ ਕਰਿਆ ਤਾਂ ਮਸ਼ੀਨ ਦਾ ਨਾ, ਵੀ ਵਧੀਆ ਕਰਿਆ ਤਾਂ, ਛੇ ਫਰਾਂ ਵਾਲਾ ਪੱਖਾ ਹੈ ਇਹ। ਫੇਰ ਵੀ ਇਹਦੀ ਹਵਾ ਬਹੁਤ ਘੱਟ ਤੀ ਵੀ ਥੱਲੇ ਬਈ ਛੋਟੀ ਪੁਲੀ ਕਰਦੇ ਤੇ ਹੁਣ ਆਪਾਂ ਨੇ ਬੜੀ ਪੁਲੀ ਉੱਪਰ ਹਨਾ, 10 ਦੀ ਜਿਹੜੀ ਪੁਲੀ ਆ ਉੱਤੇ ਕਰਤੀ ਬਾਈ ਦੀ। ਹੁਣ ਬਿਲਕੁਲ ਵੀ ਪਤਾ ਹੁਣ ਚਲਾਏ ਤੇ ਲੱਗੂਗਾ, ਬਾਕੀ ਇਹ ਚਲਾਈ ਨਹੀਂ ਹੈਗੀ। ਅੱਜ ਤਾਂ ਬਸ ਆਹੀ ਕੰਮ 'ਚ ਲੰਘ ਗਿਆ ਹਨਾ, ਸਮਾਨ ਸਮੂਨ ਲਿਆਉਂਦਿਆਂ ਦਾ, ਹੋਰ ਸਮਾਨ ਸਮੂਨ ਲਿਆ ਕੇ ਇਹਦਾ ਫਿਟਿੰਗ ਲਾ ਕੇ ਇਹਦੀ ਕਰਨਾ, ਬਾਕੀ ਕਟਰ ਕੁਟਰ ਪਾ ਕੇ ਇਹਦਾ ਹੁਣ ਸਵੇਰੇ ਹਨਾ ਲੀਵਰ ਇੱਕ ਵਾਰ ਲਾ ਕੇ ਦੇਖਾਂਗੇ। ਬਾਕੀ ਇਹਦਾ ਲਾਈਟਾਂ ਦਾ ਕੰਮ ਆ ਜਿਹੜਾ ਕੱਲ੍ਹ ਨੂੰ ਹਨਾ, ਵੀ ਲਾਈਟਾਂ ਨਹੀਂ ਇਹਦੀਆਂ ਬਲਦੀਆਂ, ਇੱਕ ਛਤਰੀ ਦੀਆਂ ਲਾਈਟਾਂ ਬਲਦੀਆਂ ਬਸ, ਉਹ ਵੀ ਨਵੀਆਂ ਲਾਈਆਂ ਤੀਆਂ ਯਾਰ, ਛਤਰੀ ਲਾਈ ਤੀ ਤਾਂ ਕਰਕੇ ਉਹਨਾਂ ਦਾ ਬਚਾਓ, ਬਾਕੀ ਸਾਰੀਆਂ ਬੰਦ ਹੋ ਗਈਆਂ, ਕੋਈ ਨਹੀਂ ਚੱਲਦੀ ਹੈਗੀ। ਆਪਾਂ ਕਰਾ ਕੇ ਲਿਆਂਦੀਆਂ ਨਾਲ ਲਾਈਟਾਂ, ਇੱਕ ਸੀਜ਼ਨ ਵੀ ਨਹੀਂ ਚੱਲੀ ਜਾਂਦੀਆਂ, ਸੀਜ਼ਨ ਦੇ ਵਿੱਚ ਹੀ ਖਰਾਬ ਹੋ ਗਈ ਜਾਂਦੀਆਂ। ਹੁਣ ਇਹਨਾਂ ਦਾ ਕੰਮ ਆ ਜਿਹੜਾ ਬਸ ਮਸ਼ੀਨ ਦਾ ਆਪਣਾ ਫਾਈਨਲ ਹੋ ਗਿਆ ਹੁਣ। ਹੁਣ ਤਾਂ ਬਸ ਰੌਂਦ ਪਾ ਲਏ ਵੀ ਹੁਣ ਤਾਂ ਫਾਇਰ ਕਰਨਾ ਹੀ ਬਾਕੀ ਆ। ਹੁਣ ਇਹਦੀ ਕਸਰ ਕੋਈ ਨਹੀਂ ਛੱਡੀ ਹੈਗੀ, ਜਿੰਨੀ ਵੀ ਇਹਦੇ ਵਿੱਚ ਮੰਨ ਲਓ ਜਿਹੜੀ ਚੀਜ਼ ਮਾੜੀ ਮੋਟੀ ਕਮੀ ਪੇਸ਼ੀ ਦੀ, ਐਨ ਸਾਰੀ ਚੱਕ ਕੇ ਐਨ ਧੰਨ ਧੰਨ ਕਰਾਤੀ। ਬਾਕੀ ਹੁਣ ਮਹਾਰਾਜ ਦੀ ਹੈ ਨਾ ਅੱਗੇ ਕਿਰਪਾ ਬਣੀ ਰਹੇ ਸਾਡੇ ਤੇ ਇੱਕਣੇ ਹੈ ਨਾ, ਜਿੱਕਣਾ ਬਾਬਾ ਵਿਸ਼ਵਕਰਮਾ ਜੀ ਐਨ ਪੂਰਾ ਆਪਣਾ ਮਿਹਰ ਭਰਿਆ ਹੱਥ ਰੱਖਣਗੇ। ਬਾਕੀ ਹੈ ਨਾ ਕਈ ਵੀਰ ਬਹੁਤ ਇੰਤਜ਼ਾਰ ਕਰਦੇ ਆ ਵੀ ਬਾਈ ਚਲਾ ਦਿਓ ਮਸ਼ੀਨ ਫਟਾਫਟ। ਅੱਜ ਵੀਰੇ ਹੈ ਨਾ ਦੇਖ ਕੇ ਆਏ ਤੇ ਬਿਲਕੁਲ ਕਣਕ ਬੱਲੀ ਪੀਲੀ ਹੋ ਗਈ, ਬਸ ਲਾਗਾਂ ਸਾਈਡਾਂ ਸਾਈਡਾਂ ਤੇ ਹੈ ਨਾ ਵੀ ਐਂ ਵੀ ਪਹਿਲੇ ਪਹਿਲੇ ਸ਼ੁਰੂ ਸ਼ੁਰੂ ਦੇ ਵਿੱਚ ਇਹ ਹੁੰਦਾ ਨਾ ਵੀ ਜਦੋਂ ਆਪਾਂ ਮੰਨ ਲਓ ਇਹ ਮਸ਼ੀਨ ਲੈ ਜਾਈਏ ਚਾਹੇ ਨਵੀਂ ਲੈ ਜਾਈਏ, ਇਹ ਨਹੀਂ ਕਹਿੰਦੇ ਆਪਾਂ ਹਨਾ ਵੀ ਜਾ ਕੇ ਆਪਾਂ ਵੱਢਣ ਲੱਗ ਗਏ, ਅਗਲੇ ਨੇ ਕਹਿ ਤਾ ਵੀ ਮੇਰਾ ਮਾਲ ਸਾਫ਼ ਕਰੋ, ਉਹਦੇ ਵਿੱਚ ਕਿਆ ਮੱਖੀ ਹੈ ਜਿਹੜੀ ਹਰੇ ਦੀ ਆਉਣੀ ਆਉਣੀ ਆ। ਉੱਥੇ ਬਾਈ ਕੀ ਹੋ ਜਾਂਦਾ ਨਾ, ਇੱਧਰ ਮਸ਼ੀਨ ਪਿੱਟ ਜਾਂਦੀ ਆ। ਪਿੱਟ ਜਾਂਦੀ ਆ ਕਿਵੇਂ? ਅਗਲਾ ਕਹਿੰਦਾ ਯਾਰ ਮਸ਼ੀਨ ਮਾਲ ਨਹੀਂ ਸਾਫ਼ ਕੱਢਦੀ। ਪਰ ਇਹ ਚੀਜ਼ ਨਹੀਂ ਹੈ ਨਾ ਉਰੇ ਕੋਈ ਦੇਖਦਾ ਵੀ ਸਾਡੀ ਮਸ਼ੀਨ ਆ, ਜੇ ਫਸਲ ਆ ਜਿਹੜੀ ਸਾਡੀ ਫਸਲ ਵੀ ਹਰੀ ਆ। ਬਸ ਮਸ਼ੀਨ ਦੇ ਵਿੱਚ ਕਹਿ ਦੇਣਾ ਵੀ ਮਸ਼ੀਨ ਦੇ ਵਿੱਚ ਹੈ ਨਾ ਗੜਬੜ ਆ, ਇਹ ਮਸ਼ੀਨ ਨਹੀਂ ਸਹੀ ਮਾਲ ਨਿਕਾਲ ਰਹੀ। ਕਿਸੇ ਨੇ ਇਹ ਨਹੀਂ ਕਹਿਣਾ ਹੈਗਾ ਵੀ ਫਸਲ ਹਰੀ ਆ ਜਾਂ ਬੱਲੀ ਹਰੀ ਕਰਕੇ ਆਉਂਦਾ ਹੈ ਨਾ। ਇਹ ਚੀਜ਼ ਤੇ ਡਰਦੇ ਮਾਰੇ ਇੱਕ ਦੋ ਦਿਨ ਹਨਾ ਲੇਟ ਹੀ ਕਰਾਂਗੇ ਕੰਮ।
ਬਾਕੀ ਆਪਾਂ ਕਾਹਲੀ ਕੋਈ ਨਹੀਂ ਕਰਦੇ। ਬਾਕੀ ਐਂ ਜਿਹੜੀ ਫਿਲਮ ਵੀਰੇ ਲੱਗ ਗਈ ਹਨਾ, ਕੋਈ ਵੀ ਚੀਜ਼ ਆ, ਕਹਿੰਦੇ ਸਿਨੇਮੇ ਜਿਹੜੀ ਫਿਲਮ ਲੱਗ ਜਾਂਦੀ ਆ ਨਾ, ਕੇਰਾਂ ਰੇਹ ਜਗ੍ਹਾ ਬਣੀ ਵੀ ਹੁੰਦੀ ਆ ਟਾਈਮ ਨਾਲ, ਉਹ ਇਹੋ ਜਿਹੀ ਹਿੱਟ ਹੁੰਦੀ ਆ ਵੀ ਉਹਦੇ ਕਈ ਕਈ ਮਹੀਨੇ ਚੱਲੀ ਜਾਂਦੀ ਆ। ਉਹ ਕੰਮ ਆ ਨਾ ਆਪਣਾ ਵੀ ਕਾਹਲੀ ਕਦੇ ਨਹੀਂ ਕਰੀ ਮੈਂ ਕੰਮ ਦੇ ਵਿੱਚ, ਆਪਾਂ ਕਿਸੇ ਜ਼ਿਮੀਂਦਾਰ ਭਰਾ ਦਾ ਨੁਕਸਾਨ ਨਹੀਂ ਵੀਰੇ ਕਰਿਆ, ਨਾ ਕਦੇ ਕਰਨਾ। ਵੀ ਜਦੋਂ ਇਹ ਚਲਾਉਣੀਆਂ ਐਨ ਟਕਾਰੇ ਨਾਲ ਚਲਾਉਣੀਆਂ, ਬਸ ਤਸੱਲੀ ਕਰਾਉਣੀ ਅਗਲੇ ਦੀ ਕੰਮ ਦੀ, ਹਨਾ ਬਾਈ। ਇੱਥੇ ਕਿਹੜਾ ਆਇਆ ਵੀ ਆਪਾਂ ਇੱਕ ਵਾਰੀ ਆਉਣਾ। ਹੁਣ ਤੁਹਾਡੇ ਸਾਹਮਣੇ ਸੋਆਬੀਨ ਚ ਆਏ ਤੇ ਆ ਪੰਪ ਵਾਲੇ ਮਾਲਕ ਹਨਾ, ਐਨ ਪੂਰੀ ਇੱਜ਼ਤ ਕਰਦੇ ਆ ਆਪਣੀ, ਵੀ ਕਿਸੇ ਗੱਲੋਂ ਆਪਾਂ ਨੂੰ ਕਮੀ ਪੇਸ਼ੀ ਨਹੀਂ ਆਉਣ ਦਿੰਦੇ। ਇੱਥੇ ਆਪਾਂ ਰਹਿੰਦੇ ਤੇ ਹੁਣ ਨਾ, ਕੱਲ੍ਹ ਨੂੰ ਵਿਚਾਰੇ ਉਹ ਵੀ ਕਹਿ ਗਏ, ਕਹਿੰਦੇ ਵੀਰੇ ਟੀਨ ਸੈੱਟ ਪਵਾ ਦੇਣਾ ਕੱਲ੍ਹ ਨੂੰ, ਤੁਹਾਨੂੰ ਇੱਕ ਪੈਸੇ ਦੀ ਵੀ ਦਿੱਕਤ ਨਹੀਂ ਆਉਣ ਦੇਣੀ। ਜੇ ਆਪਾਂ ਬਾਈ ਵਧੀਆ ਕੰਮ ਕਰਕੇ ਗਏ ਆ ਹਨਾ, ਤਾਂ ਹੀ ਅਗਲਾ ਉਹ ਕਰਦਾ, ਨਹੀਂ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਕੀ ਕਰਦੇ ਆ, ਆਪਣੇ ਲਿਬੜੇ ਧਿਬੜੇ ਜਿੱਥੇ ਰਹਿੰਦੇ ਆ ਆਪਾਂ ਛੱਡ ਜਾਂਦੇ ਆ ਨਾ ਗੰਦ ਬੰਦ ਪਾ ਕੇ ਨਾ। ਆਪਾਂ ਜਿੱਦਣ ਉਰੇ ਦੇ ਸੋਆਬੀਨ ਦੇ ਮੌਕੇ ਵੀ ਗਏ ਆ ਹਨਾ, ਪੂਰਾ ਝਾੜੂ ਝੂੜੂ ਲਵਾ ਕੇ, ਮੈਂ ਝਾੜੂ ਲਾ ਕੇ ਸਾਰਾ ਸਮਾਨ ਇਕੱਠਾ ਕਰਕੇ ਅੱਗ ਲਾ ਕੇ ਕਾਗਜ਼ ਕੂਗਜ਼ ਫੇਰ ਆਪਾਂ ਤੁਰੇ ਤੇ ਵੀ, ਤਾਂ ਕਰਕੇ ਆਪਣੀ ਜਿਹੜੀ ਅੱਜ ਹਨਾ ਇੰਨੀ ਕਦਰ ਕਰਦੇ ਆ। ਇਹ ਬਹੁਤ ਵਧੀਆ ਬੰਦੇ ਆ, ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਇਹਨਾਂ ਨੂੰ। ਚਲੋ ਠੀਕ ਹੈ ਜੀ, ਮਿਲਦੇ ਆ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ, ਔਰ ਤੁਸੀਂ ਇੰਨਾ ਪਿਆਰ ਦਿੰਦੇ ਆ ਵੀਡੀਓ ਨੂੰ ਨਾ, ਉਹਦਾ ਤਾਂ ਬਾਈ ਦੇਣਾ ਹੀ ਨਹੀਂ ਮੈਂ ਦੇ ਸਕਦਾ। ਧੰਨਵਾਦ ਜੀ, ਸ਼ੁਕਰੀਆ ਜੀ।